ਗੱਲ ਹੈ ਸੰਨ ਦੋ ਹਜ਼ਾਰ ਅਠਾਰਾਂ ਦੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਬ੍ਰਾਜ਼ੀਲ ਮੂਲ ਦੀ ਸਪੈਨਿਸ਼ ਕੁੜੀ ਪਲਾਨ ਬਣਾਉਂਦੀ ਹੈ ਕਿ ਉਹ ਪੂਰੀ ਦੁਨੀਆ ਘੁੰਮੇਗੀ ਤੇ ਇਹਦਾ ਸਾਥ ਉਹਦਾ ਪਤੀ ਵੀ ਦਿੰਦਾ ਹੈ, ਕਿਉਂਕਿ ਇਹ ਬਾਈਕ ਰਾਈਡਰ ਸਨ ਤੇ ਇਸ ਲਈ ਇਹਨਾਂ ਨੇ ਬਾਈਕ ਚਲਾ ਕੇ ਹੀ ਪੂਰੀ ਦੁਨੀਆ ਨੂੰ ਘੁੰਮਣਾ ਸੀ। ਦੋ ਹਜ਼ਾਰ ਅਠਾਰਾਂ ਤੱਕ ਤਾਂ ਇਹ ਲਗਭਗ ਤਰੇਹਠ ਦੇਸ਼ ਘੁੰਮ ਚੁੱਕੇ ਸਨ। ਇਸ ਕੁੜੀ ਦੇ ਨਾਲ ਇਹਦਾ ਪਤੀ ਵੀ ਸੀ। ਇੰਡੀਆ ਆਉਣ ਤੋਂ ਪਹਿਲਾਂ ਇਹਨਾਂ ਨੇ ਪਾਕਿਸਤਾਨ ਵੀ ਪੂਰਾ ਘੁੰਮਿਆ ਸੀ ਤੇ ਉਸ ਤੋਂ ਬਾਅਦ ਅਫਗਾਨਿਸਤਾਨ ਵੀ ਘੁੰਮਿਆ ਸੀ ਤੇ ਇਹ ਸਾਰਾ ਸਫ਼ਰ ਇਹਨਾਂ ਨੇ ਆਪਣੀ ਬਾਈਕ ਦੇ ਉੱਤੇ ਹੀ ਕੀਤਾ ਸੀ ਤੇ ਨਾਲ ਹੀ ਨਾਲ ਇਹ ਬਲੌਗ ਵੀ ਬਣਾਉਂਦੇ ਸਨ ਤੇ ਇਹ ਯੂਟਿਊਬ ਤੇ ਵੀ ਪਾਉਂਦੇ ਸਨ। ਹੁਣ ਦਿਨ ਆ ਜਾਂਦਾ ਹੈ ਇੱਕ ਮਾਰਚ ਦੋ ਹਜ਼ਾਰ ਚੌਦਾਂ ਦਾ। ਇਹ ਇੰਡੀਆ ਦੇ ਵਿੱਚ ਆਉਂਦੇ ਨੇ ਤੇ ਇੰਡੀਆ ਤੋਂ ਬਾਅਦ ਇਹਨਾਂ ਨੇ ਨੇਪਾਲ ਜਾਣਾ ਸੀ। ਇਹ ਲਗਭਗ ਪੂਰਾ ਇੰਡੀਆ ਘੁੰਮਣ ਤੋਂ ਬਾਅਦ ਝਾਰਖੰਡ ਦੇ ਵਿੱਚ ਜਾਂਦੇ ਨੇ ਤੇ ਝਾਰਖੰਡ ਦੇ ਵਿੱਚ ਇਹਨਾਂ ਨੂੰ ਸ਼ਾਮ ਪੈ ਜਾਂਦੀ ਹੈ, ਹਨੇਰਾ ਹੋ ਜਾਂਦਾ ਹੈ। ਇਹ ਸੋਚਦੇ ਨੇ ਕਿ ਆਪਾਂ ਹੁਣ ਅਗਲਾ ਸਫ਼ਰ ਅਗਲੀ ਸਵੇਰ ਨੂੰ ਹੀ ਸ਼ੁਰੂ ਕਰਾਂਗੇ। ਇਹ ਸ਼ਾਮ ਨੂੰ ਇੱਕ ਸੁੰਨਸਾਨ ਇਲਾਕੇ ਦੇ ਵਿੱਚ, ਜੋ ਕਿ ਝਾਰਖੰਡ ਦੇ ਵਿੱਚ ਹੀ, ਉੱਥੇ ਇਹ ਟੈਂਟ ਲਾ ਕੇ ਰਾਤ ਨੂੰ ਕੱਟਣ ਲੱਗ ਪੈਂਦੇ ਨੇ। ਪਰ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਕੋਈ ਹੋਰ ਦੇਸ਼ ਨਹੀਂ ਬਲਕਿ ਇੰਡੀਆ ਹੈ। ਇੰਡੀਆ ਦੇ ਵਿੱਚ ਬਾਹਰ ਸੌਣਾ, ਬਾਹਰ ਰਹਿਣਾ ਤੇ ਉਹ ਵੀ ਇੱਕ ਔਰਤ ਦੇ ਲਈ ਕਿੰਨਾ ਮੁਸ਼ਕਿਲ ਹੈ। ਇਹ ਸੁੰਨਸਾਨ ਇਲਾਕੇ ਨੂੰ ਸੇਫ ਜਗ੍ਹਾ ਮੰਨ ਰਹੇ ਸਨ, ਪਰ ਇੰਡੀਆ ਦੇ ਵਿੱਚ ਜਿਹੜੇ ਕ੍ਰਾਈਮ ਹੁੰਦੇ ਨੇ ਉਹ ਜ਼ਿਆਦਾਤਰ ਸੁੰਨਸਾਨ ਇਲਾਕਿਆਂ ਦੇ ਵਿੱਚ ਹੀ ਹੁੰਦੇ ਨੇ, ਕਿਉਂਕਿ ਇਹ ਬਾਹਰ ਦੇ ਕਈ ਦੇਸ਼ ਘੁੰਮ ਕੇ ਆਏ ਸਨ ਤੇ ਬਾਹਰ ਦੇ ਕਈ ਦੇਸ਼ਾਂ ਦੇ ਵਿੱਚ ਇਹ ਇਸੇ ਤਰ੍ਹਾਂ ਹੀ ਟੈਂਟ ਲਾ ਕੇ ਸੌਂਦੇ ਸਨ, ਪਰ ਇਹਨਾਂ ਦੇ ਨਾਲ ਕੋਈ ਵੀ ਇਹੋ ਜਿਹਾ ਦੁਰਵਿਵਹਾਰ ਕਿਸੇ ਨੇ ਨਹੀਂ ਕੀਤਾ ਸੀ। ਪਰ ਸ਼ਾਇਦ ਇਹ ਇੰਡੀਆ ਦੇ ਵਿੱਚ ਪਹਿਲੀ ਵਾਰੀ ਆਏ ਸਨ ਤੇ ਇਹਨਾਂ ਨੂੰ ਇੰਡੀਆ ਦੇ ਬਾਰੇ ਜ਼ਿਆਦਾ ਕੁਝ ਪਤਾ ਨਹੀਂ ਸੀ। ਹੁਣ ਇੱਕ ਮਾਰਚ ਦੋ ਹਜ਼ਾਰ ਚੌਵੀ ਦਾ ਦਿਨ ਸੀ, ਸ਼ਾਮ ਦੇ ਕਰੀਬ ਸੱਤ ਸਾਢੇ ਸੱਤ ਦਾ ਟਾਈਮ ਹੋ ਚੁੱਕਿਆ ਸੀ। ਝਾਰਖੰਡ ਦੇ ਦੁਮਕਾ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਸੁੰਨਸਾਨ ਜਗ੍ਹਾ ਤੇ ਜਾ ਕੇ ਇਹ ਆਪਣਾ ਟੈਂਟ ਲਾਉਂਦੇ ਨੇ। ਇਸ ਕੁੜੀ ਦਾ ਨਾਮ ਹੁੰਦਾ ਹੈ ਫਰਨੈਂਡਾ ਤੇ ਇਹ ਹੁਣ ਸੱਤ ਵਜੇ ਥੱਕੇ ਹੋਏ ਟੁੱਟੇ ਹੋਏ ਆਪਣੇ ਟੈਂਟ ਦੇ ਵਿੱਚ ਲੰਮੇ ਪੈ ਕੇ ਆਰਾਮ ਕਰ ਰਹੇ ਹੁੰਦੇ ਨੇ ਤੇ ਇਹਨਾਂ ਨੂੰ ਟੈਂਟ ਦੇ ਬਾਹਰ ਕਈ ਬੰਦਿਆਂ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ ਨੇ। ਇਹ ਜਿਸ ਤਰ੍ਹਾਂ ਹੀ ਬਾਹਰ ਨਿਕਲ ਕੇ ਵੇਖਦੇ ਨੇ ਤਾਂ ਇਹਨਾਂ ਨੂੰ ਇਹ ਦਿਖਾਈ ਦਿੰਦਾ ਹੈ ਕਿ ਬਾਹਰ ਚਾਰ ਪੰਜ ਬੰਦੇ ਫੋਨ ਤੇ ਲੱਗੇ ਹੋਏ ਨੇ ਤੇ ਉੱਚੀ ਉੱਚੀ ਗੱਲਾਂ ਕਰ ਰਹੇ ਨੇ। ਪਹਿਲਾਂ ਤਾਂ ਇਹ ਉਹਨਾਂ ਦੀਆਂ ਗੱਲਾਂ ਸੁਣਦੇ ਰਹਿੰਦੇ ਨੇ, ਪਰ ਜਦੋਂ ਉਹਨਾਂ ਦੀ ਇਹਨਾਂ ਦੇ ਉੱਤੇ ਨਜ਼ਰ ਪੈਂਦੀ ਹੈ ਤੇ ਅਚਾਨਕ ਹੀ ਤਿੰਨ ਬੰਦੇ ਹੋਰ ਕਿਤਿਓਂ ਆ ਜਾਂਦੇ ਨੇ। ਇਹ ਟੋਟਲ ਸੱਤ ਜਾਣੇ ਬਣ ਜਾਂਦੇ ਨੇ। ਸੱਤ ਜਣੇ ਹੋਣ ਤੋਂ ਬਾਅਦ ਇਹ ਬੰਦੇ ਇਹਨਾਂ ਵੱਲ ਵੱਧਦੇ ਨੇ ਤੇ ਆ ਕੇ ਇਹਨਾਂ ਦੇ ਨਾਲ ਪਹਿਲਾਂ ਤਾਂ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ, ਪਰ ਥੋੜ੍ਹੀ ਦੇਰ ਬਾਅਦ ਹੀ ਫਰਨੈਂਡਾ ਦਾ ਜਿਹੜਾ ਪਤੀ ਸੀ ਉਹਦੇ ਨਾਲ ਇਹਨਾਂ ਨੇ ਝਗੜਨਾ ਸ਼ੁਰੂ ਕਰ ਦਿੱਤਾ। ਇੰਨੀ ਦੇਰ ਫਰਨੈਂਡਾ ਕੁਝ ਸਮਝ ਪਾਉਂਦੀ, ਇੱਕ ਬੰਦਾ ਉਹਨੂੰ ਪਿੱਛੋਂ ਦੀ ਹੋ ਕੇ ਫੜਦਾ ਹੈ ਤੇ ਚੁੱਕ ਕੇ ਉਹਨੂੰ ਹੇਠਾਂ ਮਾਰਦਾ ਹੈ। ਇਹਨਾਂ ਦੋਨਾਂ ਨੂੰ ਹੀ ਇਹ ਕੁੱਟਣਾ ਮਾਰਨਾ ਸ਼ੁਰੂ ਕਰ ਦਿੰਦੇ ਨੇ। ਫਿਰ ਇਹ ਸੱਤੇ ਜਾਣੇ ਮਿਲ ਕੇ ਫਰਨੈਂਡਾ ਦੇ ਪਤੀ ਦੇ ਪਿੱਛੋਂ ਦੀ ਹੋ ਕੇ ਹੱਥ ਬੰਨ੍ਹਦੇ ਨੇ, ਲੱਤਾਂ ਬੰਨ੍ਹਦੇ ਨੇ ਤੇ ਉਹਨੂੰ ਉੱਥੇ ਹੀ ਲੰਮੇ ਪਿਆ ਰਹਿਣ ਦਿੰਦੇ ਨੇ।
ਫਿਰ ਉਸ ਤੋਂ ਬਾਅਦ ਇਹ ਫਰਨੈਂਡਾ ਦੇ ਵੀ ਹੱਥ ਪੈਰ ਬੰਨ੍ਹ ਦਿੰਦੇ ਨੇ। ਇਸ ਤੋਂ ਬਾਅਦ ਜੋ ਇਹਨਾਂ ਦੇ ਨਾਲ ਹੋਣ ਵਾਲਾ ਸੀ, ਸ਼ਾਇਦ ਇਹ ਯਾਤਰੀਆਂ ਨੇ ਕਦੀ ਇਹ ਸੋਚਿਆ ਹੀ ਨਹੀਂ ਸੀ ਕਿ ਇੰਡੀਆ ਦੇ ਵਿੱਚ ਜਾ ਕੇ ਇਹਨਾਂ ਦੇ ਨਾਲ ਕੋਈ ਇਹੋ ਜਿਹਾ ਕਾਂਡ ਵੀ ਹੋ ਸਕਦਾ ਹੈ। ਸਾਢੇ ਸੱਤ ਵਜੇ ਇਹਨਾਂ ਸੱਤਾਂ ਬੰਦਿਆਂ ਨੇ ਫਰਨੈਂਡਾ ਤੇ ਉਹਦੇ ਪਤੀ ਉੱਤੇ ਹਮਲਾ ਕੀਤਾ ਸੀ ਤੇ ਲਗਭਗ ਦਸ ਵਜੇ ਤੱਕ ਇਹਨਾਂ ਸੱਤਾਂ ਬੰਦਿਆਂ ਨੇ ਵਾਰੀ-ਵਾਰੀ ਸਿਰ ਫਰਨੈਂਡਾ ਦੇ ਨਾਲ ਕੀਤਾ। ਇੱਥੇ ਫਰਨੈਂਡਾ ਚੀਕ ਰਹੀ ਸੀ, ਤਰਲੇ ਪਾ ਰਹੀ ਸੀ, ਪਰ ਇਹ ਸੱਤੇ ਜਾਣੇ ਕਿਸੇ ਦੀ ਨਹੀਂ ਸੁਣ ਰਹੇ ਸਨ। ਇਹਨਾਂ ਦੇ ਉੱਤੇ ਤਾਂ ਪੂਰੀ ਤਰ੍ਹਾਂ ਹਵਸ ਸਵਾਰ ਸੀ। ਇੱਕ ਵਾਰੀ ਨਹੀਂ, ਇਹਨਾਂ ਨੇ ਦੋ ਤਿੰਨ ਤਿੰਨ ਵਾਰੀ ਫਰੈਂਡਾ ਦੇ ਨਾਲ ਮੂੰਹ ਕਾਲਾ ਕੀਤਾ ਤੇ ਉਹਨੂੰ ਜਾਨਵਰਾਂ ਦੀ ਵਾਂਗੂ ਨੋਚ-ਨੋਚ ਖਾਧਾ। ਦਰਅਸਲ ਫਰਨੈਂਡਾ ਨੂੰ ਤੇ ਉਹਦੇ ਪਤੀ ਨੂੰ ਇਹ ਨਹੀਂ ਪਤਾ ਸੀ ਕਿ ਇੰਡੀਆ ਦੇ ਵਿੱਚ ਸੁੰਨਸਾਨ ਜਗ੍ਹਾ ਦੇ ਵਿੱਚ ਹੀ ਇਹੋ ਜਿਹੇ ਕਾਂਡ ਹੁੰਦੇ ਨੇ, ਜਦਕਿ ਹੋਰ ਦੇਸ਼ਾਂ ਦੇ ਵਿੱਚ ਸੁੰਨਸਾਨ ਜਗ੍ਹਾ ਤੇ ਲੋਕੀ ਆਰਾਮ ਕਰਦੇ ਨੇ। ਇੱਥੇ ਬਿਲਕੁਲ ਹੀ ਉਹਦੇ ਉਲਟ ਹੋਇਆ ਸੀ। ਇਹ ਸੱਤੇ ਜਾਣੇ ਆਪਣੀ ਹਵਸ ਪੂਰੀ ਕਰਨ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਸਮਾਨ ਹੁੰਦਾ ਹੈ, ਜਿਹਦੇ ਵਿੱਚ ਗਿਆਰਾਂ ਹਜ਼ਾਰ ਇੰਡੀਅਨ ਰੁਪਏ ਹੁੰਦੇ ਨੇ, ਤਿੰਨ ਸੌ ਡਾਲਰ ਹੁੰਦੇ ਨੇ ਤੇ ਫਰਨੈਂਡਾ ਦੀ ਸਗਾਈ ਦੀ ਇੱਕ ਅੰਗੂਠੀ ਹੁੰਦੀ ਹੈ, ਕ੍ਰੈਡਿਟ ਕਾਰਡ ਹੁੰਦੇ ਨੇ, ਇੱਕ ਚਾਕੂ ਹੁੰਦਾ ਹੈ ਤੇ ਇੱਕ ਘੜੀ ਹੁੰਦੀ ਹੈ। ਇਹ ਸਾਰਾ ਸਮਾਨ ਚੋਰੀ ਕਰਕੇ ਇੱਥੋਂ ਲੈ ਜਾਂਦੇ ਨੇ। ਹੁਣ ਫਰਨੈਂਡਾ ਤੇ ਇਹਦਾ ਪਤੀ ਘਬਰਾਏ ਹੋਏ, ਡਰੇ ਹੋਏ ਹੌਲੀ ਹੌਲੀ ਉੱਠਦੇ ਨੇ ਤੇ ਫਿਰ ਆਪਣੀ ਬਾਈਕ ਨੂੰ ਚੱਕਦੇ ਨੇ ਤੇ ਮੇਨ ਰੋਡ ਵੱਲ ਨੂੰ ਤੁਰ ਪੈਂਦੇ ਨੇ। ਕਿਸਮਤ ਦੇ ਨਾਲ ਇਹਨਾਂ ਨੂੰ ਉੱਥੋਂ ਦੀ ਕੋਈ ਪੈਟਰੋਲਿੰਗ ਕਰਨ ਵਾਲੀ ਪੁਲਿਸ ਲੰਘ ਰਹੀ ਹੁੰਦੀ ਹੈ ਤੇ ਉਹਨਾਂ ਦੀ ਨਜ਼ਰ ਇਹਨਾਂ ਦੇ ਉੱਤੇ ਪੈ ਜਾਂਦੀ ਹੈ। ਇਹਨਾਂ ਪੁਲਿਸ ਵਾਲਿਆਂ ਨੂੰ ਇਹਨਾਂ ਨੇ ਸਾਰੀ ਆਪਣੀ ਸਟੋਰੀ ਦੱਸੀ, ਪਰ ਇਹਨਾਂ ਦੀ ਜਿਹੜੀ ਲੈਂਗੁਏਜ ਸੀ ਕੁਝ ਹੋਰ ਸੀ ਤੇ ਪੁਲਿਸ ਵਾਲਿਆਂ ਦੀ ਲੈਂਗੁਏਜ ਹਿੰਦੀ ਸੀ, ਇਸ ਲਈ ਪੁਲਿਸ ਵਾਲਿਆਂ ਨੂੰ ਇਹਨਾਂ ਦੀ ਸਮਝ ਨਹੀਂ ਆ ਰਹੀ ਸੀ। ਫਿਰ ਪੁਲਿਸ ਵਾਲਿਆਂ ਨੇ ਇਹਨਾਂ ਨੂੰ ਗੱਡੀ ਦੇ ਵਿੱਚ ਬਿਠਾਇਆ ਤੇ ਆਪਣੇ ਪੁਲਿਸ ਥਾਣੇ ਦੇ ਵਿੱਚ ਲੈ ਕੇ ਚਲੇ ਗਏ। ਇਹਨਾਂ ਦੀ ਲੈਂਗੁਏਜ ਦੀ ਟਰਾਂਸਲੇਸ਼ਨ ਕੀਤੀ ਗਈ ਤਾਂ ਪੁਲਿਸ ਨੂੰ ਹੁਣ ਪਤਾ ਲੱਗ ਗਿਆ ਕਿ ਇਹਨਾਂ ਦੇ ਨਾਲ ਬਹੁਤ ਹੀ ਬੁਰਾ ਹੋਇਆ ਹੈ। ਰਾਤ ਨੂੰ ਹੀ ਇਹਨਾਂ ਨੂੰ ਪੁਲਿਸ ਥਾਣੇ ਦੇ ਵਿੱਚ ਲਿਜਾਇਆ ਗਿਆ। ਫਰਨੈਂਡਾ ਦਾ ਰਾਤ ਦੇ ਦੋ ਵਜੇ ਮੈਡੀਕਲ ਵੀ ਕਰਵਾ ਦਿੱਤਾ ਗਿਆ ਤੇ ਐਫ ਆਈ ਆਰ ਲਿਖੀ ਗਈ। ਸਵੇਰ ਹੁੰਦਿਆਂ ਤੱਕ ਇਹ ਗੱਲ ਅੱਗ ਵਾਂਗੂ ਫੈਲ ਚੁੱਕੀ ਸੀ। ਪੁਲਿਸ ਆਪਣੀ ਪੂਰੀ ਵਾਹ ਲਾ ਦਿੰਦੀ ਹੈ ਤੇ ਛੇ ਮਾਰਚ ਨੂੰ ਹੀ ਇਹਨਾਂ ਸਾਰੇ ਆਰੋਪੀਆਂ ਨੂੰ ਫੜ ਲਿਆ ਜਾਂਦਾ ਹੈ, ਜਿਹਦੇ ਵਿੱਚ ਇੱਕ ਮੁੰਡਾ ਨਾਬਾਲਿਗ ਸੀ। ਇਸ ਘਟਨਾ ਤੋਂ ਬਾਅਦ ਫਰਨੈਂਡਾ ਤੇ ਉਹਦਾ ਪਤੀ ਪੂਰੀ ਤਰ੍ਹਾਂ ਡਰ ਚੁੱਕੇ ਸਨ। ਇੱਥੋਂ ਤੱਕ ਕਿ ਉਹਨਾਂ ਨੇ ਇਹ ਗੱਲ ਕਹੀ ਕਿ ਉਹਨਾਂ ਨੇ ਤਰੇਹਠ ਕੰਟਰੀਆਂ ਦਾ ਦੌਰਾ ਕੀਤਾ, ਪਰ ਅੱਜ ਤੱਕ ਉਹਨਾਂ ਨੂੰ ਕਿਸੇ ਵੀ ਕੰਟਰੀ ਦੇ ਵਿੱਚ ਇਹੋ ਜਿਹੀ ਘਟਨਾ ਦਾ ਸਾਹਮਣਾ ਨਹੀਂ ਕਰਨਾ ਪਿਆ। ਪਰ ਇੰਡੀਆ ਦੇ ਵਿੱਚ ਇਹ ਪਹਿਲੀ ਵਾਰੀ ਆਏ ਸਨ ਤੇ ਪਹਿਲੀ ਵਾਰੀ ਹੀ ਉਹਨਾਂ ਦੇ ਨਾਲ ਇਹ ਕਾਂਡ ਹੋ ਗਿਆ। ਇਸ ਘਟਨਾ ਤੋਂ ਬਾਅਦ ਝਾਰਖੰਡ ਦੀ ਇੱਕ ਸੰਸਥਾ ਨੇ ਫਰਨੈਂਡਾ ਨੂੰ ਦਸ ਲੱਖ ਰੁਪਏ ਦਾ ਕੰਪਨਸੇਸ਼ਨ ਵੀ ਦਿੱਤਾ, ਪਰ ਇਹ ਕੰਪਨਸੇਸ਼ਨ ਉਹਦੀ ਇੱਜ਼ਤ ਨੂੰ ਵਾਪਸ ਨਹੀਂ ਕਰ ਸਕਦਾ ਸੀ। ਤੇ ਸ਼ਾਇਦ ਜਿਹੜੀ ਇੰਟਰਨੈਸ਼ਨਲ ਤੱਕ ਬੇਇੱਜ਼ਤੀ ਵੀ ਹੋਈ ਸੀ, ਉਹ ਵੀ ਆਪਣੇ ਦੇਸ਼ ਦੀ ਉਹ ਸ਼ਾਇਦ ਇਹ ਦਸ ਲੱਖ ਰੁਪਈਆ ਨਹੀਂ ਪੂਰਾ ਕਰ ਸਕਦਾ ਸੀ।
ਪਰ ਇੰਨਾ ਸਭ ਕੁਝ ਹੋ ਗਿਆ, ਜਿਹੜੀ ਫਰਨੈਂਡਾ ਸੀ ਉਹਨੇ ਆਪਣੀ ਇੱਕ ਪੋਸਟ ਪਾ ਕੇ ਇੰਡੀਆ ਦੇ ਲੋਕਾਂ ਨੂੰ ਇਹ ਕਿਹਾ ਕਿ ਉਹ ਇੰਡੀਆ ਦੇ ਲੋਕਾਂ ਤੋਂ ਬਿਲਕੁਲ ਵੀ ਨਾਰਾਜ਼ ਨਹੀਂ ਹੈ, ਕਿਉਂਕਿ ਉਹ ਜਾਣਦੀ ਹੈ ਕਿ ਸਾਰੇ ਲੋਕ ਇੱਕੋ ਤਰ੍ਹਾਂ ਦੇ ਨਹੀਂ ਹੁੰਦੇ। ਇੰਡੀਆ ਦੇ ਬਾਕੀ ਲੋਕ ਬਹੁਤ ਵਧੀਆ ਨੇ, ਪਰ ਕੁਝ ਹੀ ਲੋਕ ਹਨ ਜਿਨ੍ਹਾਂ ਦੇ ਉੱਪਰ ਇਹੋ ਜਿਹਾ ਹਵਸ ਦਾ ਭੂਤ ਸਵਾਰ ਹੁੰਦਾ ਹੈ। ਪਰ ਉਹਨੂੰ ਇਹ ਘਟਨਾ ਨੇ ਇੱਕ ਵਾਰੀ ਨਿਰਾਸ਼ ਜ਼ਰੂਰ ਕਰਤਾ। ਬਾਕੀ ਤੁਹਾਡਾ ਕੀ ਕਹਿਣਾ ਇਹੋ ਜਿਹੀਆਂ ਘਟਨਾਵਾਂ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।